ਦੋਸਤੋ, ਖਨੌਰੀ ਬਾਰਡਰ ਤੇ ਇਸ ਟਾਈਮ ਖੜ੍ਹੇ ਹਾਂ। ਰਾਤ ਦਾ ਟਾਈਮ ਹੈ, ਜਿਹੜਾ ਤੇਰਾਂ ਫਰਵਰੀ ਤੋਂ ਲਗਾਤਾਰ ਹੀ ਅੰਦੋਲਨ ਚੱਲ ਰਿਹਾ ਵਾ ਔਰ ਛੱਬੀ ਨਵੰਬਰ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਜਿਹੜੇ ਭੁੱਖ ਹੜਤਾਲ 'ਤੇ ਬੈਠੇ ਹੋਏ ਨੇ ਔਰ ਸਾਰੇ ਪੰਜਾਬ 'ਚੋਂ ਲਗਭਗ ਪਰਿਵਾਰਾਂ ਦੇ ਪਰਿਵਾਰ ਇੱਥੇ ਪਹੁੰਚ ਰਹੇ ਨੇ। ਅੱਜ ਜਿਹੜੇ ਮੈਂ ਪਰਿਵਾਰਾਂ ਨਾਲ ਤੁਹਾਨੂੰ ਦਰਸ਼ਨ ਕਰਾਉਣ ਲੱਗਾ, ਜਲੰਧਰ ਦੇ ਲਾਗੇ ਭੈਣ ਜੀ ਉਹਨਾਂ ਦਾ ਪਿੰਡ ਵਾ ਔਰ ਛੋਟੇ ਛੋਟੇ ਬੱਚੇ, ਸਾਡੀਆਂ ਧੀਆਂ, ਬੱਚੇ ਸਾਰੇ ਆਏ ਨੇ ਔਰ ਪ੍ਰਧਾਨ ਜੀ ਦੇ ਦਰਸ਼ਨ ਕਰਕੇ ਆਏ ਨੇ ਅਤੇ ਆਉਂਦਿਆਂ ਹੀ ਅੱਖਾਂ 'ਚੋਂ ਪਾਣੀ ਚੱਲ ਰਿਹਾ ਵਾ। ਇੰਨਾ ਯਾਨੀ ਕਿ ਪਰਿਵਾਰਾਂ ਦੇ ਪਰਿਵਾਰ ਦਿਲੋਂ ਪ੍ਰਧਾਨ ਜੀ ਨਾਲ ਜੁੜੇ ਹੋਏ ਨੇ।
ਸਾਥੀਓ, ਸੂਚਨਾ ਸੀ, ਇੱਕ ਕਿਸਾਨ ਦਾ ਪਰਸ ਗੁੰਮ ਗਿਆ, ਉਹਦੇ ਵਿੱਚ ਉਹਦੇ ਕਾਗਜ਼ਾਤ ਨੇ, ਆਧਾਰ ਕਾਰਡ ਵਗੈਰਾ ਸਾਰਾ ਕੁਝ।
ਭੈਣ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ, ਕਿਹੜਾ ਪਿੰਡ ਹੈ?
ਪਿੰਡ ਸਮਰਾਏ ਆ,
ਉਹ ਕਿਸੇ ਨੂੰ ਮਿਲਿਆ ਹੋਵੇ ਤੇ ਸਟੇਜ ਤੇ
ਸਮਰਾਲਾ, ਸਬਰਾਵਾਂ,
ਸਮਰਾਵਾਂ।
ਉਪਰਾਉਣ ਦੀ ਕੋਸ਼ਿਸ਼ ਕਰੋ। ਕੁਲਦੀਪ ਸਿੰਘ ਸਨ of
ਜਲੰਧਰ ਜ਼ਿਲ੍ਹੇ 'ਚ ਪੈਂਦਾ।
ਹਾਂਜੀ।
ਠੀਕ ਹੈ। ਤੇ ਭੈਣ ਜੀ, ਅੱਜ ਕਿਵੇਂ ਮੌਕਾ ਹੋਇਆ ਇੱਥੇ ਆਉਣ ਦਾ ਪ੍ਰਧਾਨ ਜੀ ਮਿਲਣ ਵਾਸਤੇ?
ਧਰਮ ਸਿੰਘ ਗੁਰਦਾਸਪੁਰ ਤੋਂ ਨੇ, ਕੁਹਾਲੀ ਪਿੰਡ ਤੋਂ। ਕਿਸੇ ਸਾਥੀ ਨੂੰ ਉਹ ਪਰਸ ਮਿਲਿਆ ਹੋਵੇ, ਉਸ ਪਰਸ ਦੇ ਵਿੱਚ ਕਾਗਜ਼ਾਤ ਨੇ, ਜ਼ਰੂਰੀ ਕਾਗਜ਼ਾਤ ਨੇ, ਤੋਂ ਸਟੇਜ ਸੰਚਾਲਨ ਕਮੇਟੀ ਕੋਲੇ ਪਹੁੰਚਾਇਆ ਜਾਏ।
ਬਸ ਜਿੱਦਣ ਦੇ ਭੁੱਖ ਹੜਤਾਲ 'ਤੇ ਸੀਗੇ, ਉੱਦਣ ਦਾ ਹੀ ਮਨ ਨੂੰ ਬਹੁਤ ਦੁੱਖ ਸੀਗਾ ਕਿ ਉਹਨਾਂ ਨੂੰ ਦੇਖ ਕੇ ਆਈਏ।
ਜੀ। ਇਸ ਕਰਕੇ ਸਾਰਾ ਪਰਿਵਾਰ ਹੈ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ ਮਿਲੇ ਫਿਰ?
ਹਾਂਜੀ, ਮਿਲੇ।
ਗੱਲਬਾਤ ਨਹੀਂ ਹੋਈ ਹੋਣੀ?
ਇਹ ਉਹਨਾਂ ਨੇ ਹੱਥ ਖੜਾ ਕੀਤਾ ਸਾਨੂੰ।
ਹੱਥ ਖੜਾ ਕਰਤਾ ਹੈ। ਠੀਕ ਹੈ, ਠੀਕ ਹੈ।
ਹਾਂਜੀ।
ਭੈਣ ਜੀ, ਬੱਚੇ ਵੀ ਸਾਰੇ ਇਮੋਸ਼ਨਲ ਹੋ ਰਹੇ ਨੇ।
ਹਾਂਜੀ, ਦੁੱਖ ਨਹੀਂ ਦੇਖ ਹੁੰਦਾ ਉਹਨਾਂ ਦਾ ਸਾਡੇ ਕੋਲ। ਬਹੁਤ ਵੱਡਾ ਦੁੱਖ ਹੈ ਜੀ, ਕਿੱਦਾਂ ਰੁਲ ਰਹੇ ਆ ਕਿਸਾਨ।
ਸਾਰੇ ਕਿਸਾਨਾਂ ਦਾ ਬਹੁਤ ਵੱਡਾ ਦੁੱਖ ਆ।
ਭੈਣ ਜੀ, ਆਪਦੇ ਵਾਸਤੇ ਤੇ ਹਰ ਕੋਈ ਮਰਦਾ ਵਾ, ਕਿਸੇ ਵਾਸਤੇ ਮਰਨਾ ਬਹੁਤ ਔਖਾ।
ਹੂੰ ਕਿਸੇ ਕਿਸ ਬਹੁਤ ਔਖਾ, ਹਾਂਜੀ।
ਹਾਂਜੀ, ਕਹਿਣਾ ਹੀ ਸੌਖਾ ਵਾ।
ਹਾਂਜੀ, ਕਹਿਣਾ ਹੀ ਸੌਖਾ ਆ। ਉਹ ਲੋਕਾਂ ਲਈ ਆਪਣੀ ਕੁਰਬਾਨੀ ਦੇ ਰਹੇ ਆ।
ਪਰ ਭੈਣ ਜੀ, ਇੱਕ ਮੌਤ ਆ ਜਾਣੀ ਅਚਾਨਕ, ਉਹ ਗੱਲ ਵੱਖਰੀ ਆ।
ਹਾਂਜੀ, ਤਿਲ ਤਿਲ ਕੇ, ਹਾਂਜੀ, ਸਾਰਾ ਸਰੀਰ ਡੈੱਡ ਹੁੰਦਾ ਹੌਲੀ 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 ਹੌਲੀ, ਫਿਰ ਔਖਾ ਹੈ ਬਹੁਤ ਜ਼ਿਆਦਾ ਸਾਰਿਆਂ ਲਈ, ਸਾਰੇ ਪੰਜਾਬ ਲਈ, ਸਾਰੇ ਹਿੰਦੁਸਤਾਨ ਦੇ ਕਿਸਾਨਾਂ ਲਈ।
ਤਿਲ ਤਿਲ ਕਰਕੇ ਰੋਜ਼ ਘਟਣਾ। ਹਾਂਜੀ, ਤਿਲ ਤਿਲ ਕਰਕੇ
ਉਹ ਅੱਜ ਇਹ ਜੰਗ ਲੜਦੇ ਪਏ ਆ। ਬੱਚਿਆਂ ਲਈ ਵੀ, ਸਾਰੇ ਬੱਚੇ ਵਿਦੇਸ਼ ਜਾਈ ਜਾ ਰਹੇ ਆ। ਜੇ ਇੱਥੇ ਕੁਛ ਬਚੂਗਾ ਤਾਂ ਬੱਚੇ ਵੀ ਰਹੂਗੇ, ਨਹੀਂ ਤਾਂ ਕੁਛ ਵੀ ਨਹੀਂ ਹੈਗਾ, ਤਾਂ ਬੱਚਿਆਂ ਨੇ ਤਾਂ ਆਪੇ ਇੱਥੋਂ ਜਾਣਾ। ਹਾਂਜੀ।
ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ ਸਾਰੀ ਖਤਰੇ 'ਚ ਵਾ ਇਸ ਟਾਈਮ।
ਹਾਂਜੀ ਹਾਂਜੀ, ਸਾਰੇ ਖਤਰੇ 'ਚ ਆ ਸਾਰਾ ਕੁਛ।
ਔਰ ਜਿਹਨੂੰ ਸਮਝਦੇ ਹੋਏ ਐਡਾ ਵੱਡਾ ਫੈਸਲਾ ਲਿਆ।
ਹਾਂਜੀ।
ਹੁਣ ਤੱਕ ਇਹੀ ਕਹਿੰਦੇ ਰਹੇ ਵੀ ਜਿਹੜੇ ਲੀਡਰ ਨੇ ਲੋਕਾਂ ਦੇ ਪੁੱਤ ਮਰਵਾਉਂਦੇ ਨੇ।
ਹਾਂਜੀ।
ਡੱਲੇਵਾਲ ਸਾਹਿਬ ਨੇ ਕਿਹਾ ਨਹੀਂ, ਮੈਂ ਆਪਣੀ ਸ਼ਹਾਦਤ ਦਊਂਗਾ।
ਹਾਂਜੀ।
ਔਰ ਅੱਜ ਅਠਾਵੇਂ ਅਠਾਈ ਦਿਨ ਹੋ ਗਏ ਨੇ ਪ੍ਰਧਾਨ ਜੀ ਨੂੰ, ਅਤੇ ਕੀ ਹਾਲਾਤ 'ਚ ਭੈਣਾਂ ਦਰਸ਼ਨ ਕਰਕੇ ਆਈਆਂ ਨੇ। ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ ਫਿਰ ਆਮ ਲੋਕਾਂ ਨੂੰ ਜਿਹੜੇ ਅਜੇ ਵੀ ਘਰੋਂ ਨਹੀਂ ਨਿਕਲੇ?
ਸਾਰਿਆਂ ਨੂੰ ਇੱਥੇ ਪਹੁੰਚਣਾ ਚਾਹੀਦਾ, ਖਨੌਰੀ ਬਾਰਡਰ 'ਤੇ ਪਹੁੰਚਣਾ ਚਾਹੀਦਾ ਸਾਰਿਆਂ ਨੂੰ। ਉਹਨਾਂ ਦੇ।
ਆਪਣੇ ਹੱਕਾਂ ਦੇ ਲਈ ਸਾਰਿਆਂ ਨੂੰ ਇੱਥੇ ਪਹੁੰਚਣਾ ਚਾਹੀਦਾ ਹੈ, ਡਟ ਕੇ ਮੁਕਾਬਲਾ ਸਰਕਾਰ ਦਾ ਕਰਨਾ ਚਾਹੀਦਾ ਹੈ।
ਔਰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ, ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ
ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਉਹ ਤਾਂ ਕੁਛ ਵੀ ਬੋਲੇ ਹੀ ਨਹੀਂ ਪੱਚੀ ਅਠਾਈ ਦਿਨ ਤੋਂ, ਉਹਨਾਂ ਦਾ ਤਾਂ ਬਿਲਕੁਲ ਮੂੰਹ ਬੰਦ ਹੀ ਆ।
ਬੰਦ?
ਉਹਨਾਂ ਨੂੰ ਤਾਂ ਕੁਛ ਕਹਿ ਹੀ ਨਹੀਂ ਸਕਦੇ। ਉਹ ਇੱਕ ਕਿਸਮ ਦੇ ਭੰਡ ਸੀ ਤਾਂ ਭੰਡ ਦੇ ਰੋਲ ਅਦਾ ਕਰ ਰਹੇ ਆ ਉਹ ਤਾਂ।
ਠੀਕ ਹੈ।
ਹਾਂਜੀ।
ਉਹਨਾਂ ਨੇ ਪਹਿਲਾਂ ਵੀ ਦੋਗਲੀ ਚਾਲ ਚੱਲੀ ਸ- ਅਹ ਕਿਸਾਨਾਂ ਦੇ ਨਾਲ। ਉਹਨਾਂ ਨੂੰ ਕਹਿ ਦਿੱਤਾ ਤੁਹਾਨੂੰ ਅਸੀਂ ਦਵਾਂਗੇ ਐਮ ਐਸ ਪੀ, ਦਿੱਤਾ ਕੁਛ ਨਹੀਂ। ਦਿੱਲੀ ਤੋਂ ਠਾਲਣਾ ਸੀ, ਠਾਲ ਦਿੱਤਾ ਸੀ। ਹਾਂਜੀ।
ਇਹ ਉਹੀ ਮੰਗਾਂ ਨੇ ਜਿਹੜੀਆਂ ਪੈਂਡਿੰਗ ਰਹਿ ਗਈਆਂ। ਤਿੰਨ ਕਾਲੇ ਕਾਨੂੰਨ ਦੋ ਹਜ਼ਾਰ ਇੱਕੀ ਦੇ ਵਿੱਚ ਅ, ਰੱਦ ਕਰ ਦਿੱਤੇ ਗਏ। ਜਿਹੜੀਆਂ ਬਾਰਾਂ ਮੰਗਾਂ ਸੀ ਉਹ ਪੈਂਡਿੰਗ ਸੀ, ਉਹੀ ਮੰਗਾਂ ਲੈ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਅੱਜ ਤੇਰਾਂ ਫਰਵਰੀ ਤੋਂ ਲ- ਲਗਾਤਾਰ ਹੀ ਇੱਥੇ ਬੈਠੇ ਹੋਏ ਨੇ। ਔਰ ਵੇਖ ਲਓ, ਗਰਮੀਆਂ ਵੀ ਆਈਆਂ ਇੱਥੇ, ਬਰਸਾਤਾਂ ਆਈਆਂ, ਸਭ ਕੁਝ ਆਇਆ, ਪਰ ਕਿਸਾਨਾਂ ਨੇ ਆਪਣੇ ਪਿੰਡੇ ਤੇ ਹੰਢਾਇਆ। ਅੱਜ ਸਾਰਾ ਹੀ ਪੰਜਾਬ, ਬੱਚਾ ਬੱਚਾ, ਆਹ ਤਸਵੀਰ ਦਿਖਾ ਦਿਓ, ਸਾਰਾ ਪਰਿਵਾਰ ਹੀ ਆਇਆ ਵਾ। ਔਰ ਇਹ ਸਾਡੀਆਂ ਧੀਆਂ, ਛੋਟੀ ਛੋਟੀਆਂ ਬੱਚੀਆਂ ਜਿਹੜੀਆਂ ਕਿ ਇਮੋਸ਼ਨਲ ਹੋ ਰਹੀਆਂ ਨੇ। ਗੱਲ ਕਰਨ ਦੇ ਇਹਨਾਂ ਦੇ ਸ਼ਬਦ ਖਤਮ ਹੋ ਗਏ ਨੇ। ਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਜਦੋਂ ਦੇ ਦਰਸ਼ਨ ਕਰਕੇ ਆਏ ਨਾ, ਭੈਣ ਜੀ ਹੋਣੀ ਸਾਡੇ ਬੋਲ ਨਹੀਂ ਪਾ ਰਹੇ, ਕੋਈ ਗੱਲ ਨਹੀਂ ਮੂੰਹੋਂ ਨਿਕਲ ਰਹੀ। ਤੇ ਅਸੀਂ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ, ਸੱਚੇ ਪਾਤਸ਼ਾਹ ਇਹਨਾਂ ਦੀ ਲੰਮੀ ਜ਼ਿੰਦਗੀ ਬਖਸ਼ੇ। ਇਹੋ ਜਿਹੇ ਲੀਡਰ ਰੋਜ਼-ਰੋਜ਼ ਨਹੀਂ ਪੈਦਾ ਹੁੰਦੇ। ਤੇ ਇਹੋ ਹੀ ਅਰਦਾਸ ਕਰਦੇ ਭੈਣ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ, ਧੰਨਵਾਦ ਭੈਣ ਜੀ। ਭੈਣ ਜੀ, ਰਾਤ ਰਹਿਣਾ।